ਜਿਨ੍ਹਾਂ ਦੇ ਅਸਥਾਨ ਤੇ ਬੈਠੇ ਹੋ ਉਹਨਾਂ ਨੂੰ ਵੀ ਧੰਨ ਆਖੋ। ਆਖੋ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਆਖੋ ਧੰਨ ਧੰਨ ਬਾਬਾ ਧੰਨ ਧੰਨ ਬਾਬਾ ਪਰਮ ਸਨਮਾਨਯੋਗ ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਣ ਰਹੀ ਸਾਧ ਸੰਗਤ ਜੀ।
ਬੁੱਢਾ ਸਾਹਿਬ ਜੀ।
ਇਹ ਵੱਡਿਆਂ ਭਾਗਾਂ ਵਾਲੇ ਹੋ ਜੋ ਰੈਣ ਸਬਾਈ ਸਮਾਗਮ 'ਚ ਹਾਜ਼ਰੀਆਂ ਭਰ ਰਹੇ ਹੋ, ਸਤਿਗੁਰੂ ਜੀ ਦੀ ਗੋਦ ਦਾ ਆਨੰਦ ਮਾਣ ਰਹੇ ਹੋ। ਦਾਸ ਤੋਂ ਪਹਿਲਾਂ ਮਹਾਂਪੁਰਖ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਮਹਾਂਪੁਰਖਾਂ ਨੇ ਕੀਰਤਨ ਦੁਆਰਾ ਤੁਹਾਡੇ ਦਰਸ਼ਨ ਕੀਤੇ। ਆਓ ਕੁਝ ਕੁ ਸਮਾਂ ਸਤਿਗੁਰ ਤਰਸ ਕਰਨ, ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ। ਜਿਨੇ ਇੱਥੇ ਬੈਠੇ ਹੋ, ਜਿਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ, ਦੋਵੇਂ ਹੱਥ ਜੋੜ ਲਓ ਜੀ। ਸਤਿਗੁਰੂ ਜੀ ਦੇ ਪਿਆਰ ਦੇ ਵਿੱਚ, ਸਤਿਗੁਰ ਦੇ ਸਤਿਕਾਰ ਦੇ ਵਿੱਚ ਪਿਆਰ ਚਾਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਸਿੰਘਾਸਨ ਤੇ ਬੈਠੇ ਨੇ, ਇਸੇ ਤਰ੍ਹਾਂ ਸੰਗਤਾਂ ਬੈਠੀਆਂ ਹੋਈਆਂ ਨੇ। ਹੁਣ ਧਿਆਨ ਇੱਧਰ ਦਿਓ। ਗਰੀਬ ਨਵਾਜ਼ ਸਤਿਗੁਰੂ ਸਿੰਘਾਸਨ ਤੇ ਬੈਠੇ ਨੇ ਬੰਦੀ ਛੋੜ ਪਿਤਾ ਜੀ, ਇਸੇ ਤਰ੍ਹਾਂ ਸੰਗਤਾਂ ਬੈਠੀਆਂ ਨੇ। ਜੋ ਪਿਆਰ ਵਾਲੇ ਗੁਰਸਿੱਖ ਨੇ ਭਾਈ ਬਿਧੀ ਚੰਦ ਜੀ, ਹੋਰ ਪਿਆਰੇ ਪਿਆਰੇ ਸਿੱਖ ਸਤਿਗੁਰ ਦੇ ਕੋਲ ਬੈਠੇ ਹੋਏ ਨੇ। ਤੇ ਕੋਲ ਹੀ ਜਿਨ੍ਹਾਂ ਦੇ ਸਥਾਨ ਤੇ ਤੁਸੀਂ ਬੈਠੇ ਹੋ ਨਾ ਬਾਬਾ ਬੁੱਢਾ ਸਾਹਿਬ ਜੀ, ਉਹ ਵੀ ਸਤਿਗੁਰ ਦੇ ਕੋਲ ਬੈਠੇ ਨੇ। ਅੱਜ ਛੇਵੇਂ ਪਾਤਸ਼ਾਹ ਪਿਤਾ ਜੀ ਦੀ ਪਤਾ ਨਹੀਂ ਕੀ ਮੌਜ ਆਈ, ਸੰਸਾਰ ਦੇ ਲੋਕਾਂ ਨੂੰ ਕੋਈ ਦੇਣਾ ਸੀ। ਆਖਣ ਲੱਗੇ ਬਾਬਾ ਬੁੱਢਾ ਸਾਹਿਬ ਜੀ, ਤੁਸੀਂ ਗੁਰੂ ਨਾਨਕ ਜੀ ਦੇ ਵੀ ਦਰਸ਼ਨ ਕੀਤੇ ਨੇ, ਗੁਰੂ ਅੰਗਦ ਦੇ ਪਿਤਾ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇ ਪਿਤਾ ਜੀ ਦੇ ਵੀ ਦਰਸ਼ਨ ਕੀਤੇ ਤੁਸੀਂ। ਅੱਜ ਸਾਡਾ ਦਿਲ ਹੈ ਕੋਈ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਅਰਜਨ ਦੇ ਪਿਤਾ ਤੱਕ ਕੋਈ ਵਡਿਆਈ ਸਾਨੂੰ ਸੁਣਾਓ। ਤੇ ਉਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਨੇ ਦੋਵੇਂ ਹੱਥ ਜੋੜ ਲਏ ਜੀ। ਆਖਣ ਲੱਗੇ ਹੇ ਬੰਦੀ ਛੋੜ ਪਿਤਾ ਜੀ, ਹੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਮੇਰੀ ਇਹ ਰਸਨਾ ਗੁਰੂ ਨਾਨਕ ਜੀ ਦੀ ਕੀ ਵਡਿਆਈ ਕਰੇ। ਨਹੀਂ ਬਾਬਾ ਜੀ, ਕੋਈ ਵਡਿਆਈ ਸੁਣਾਓ। ਤੁਹਾਡੇ ਸਾਹਮਣੇ ਕਈ ਚੋਜ ਹੋਏ ਨੇ, ਕਈ ਕੌਤਕ ਹੋਏ ਨੇ। ਹੇ ਗੁਰੂ ਹਰਗੋਬਿੰਦ ਸਾਹਿਬ ਜੀ, ਮੇਰੀ ਇਹ ਰਸਨਾ ਗੁਰੂ ਨਾਨਕ ਜੀ ਦੀ ਕੀ ਵਡਿਆਈ ਕਰੇ, ਮੇਰੀ ਇਹ ਜੀਭ ਗੁਰੂ ਨਾਨਕ ਜੀ ਦੀ ਕੀ ਵਡਿਆਈ ਕਰੇ, ਗੁਰੂ ਨਾਨਕ ਦੀ ਕੀ ਵਡਿਆਈ ਕਰੇ, ਗੁਰੂ ਨਾਨਕ ਜੀ ਵਰਗਾ ਕੋਈ ਸਤਿਗੁਰ ਨਹੀਂ ਹੋਇਆ।
ਬੋਲੇ ਸੋ ਨਿਹਾਲ। ਸਤਿ ਅਕਾਲ।
ਦੁਨੀਆ ਦੇ ਵਿੱਚ ਬੜੇ ਅਵਤਾਰ ਹੋਏ ਨੇ, ਬੜੇ ਪੈਗੰਬਰ ਹੋਏ ਨੇ, ਬੜੇ ਸਤਿਗੁਰੂ ਹੋਏ ਹੋਣਗੇ, ਪਰ ਗੁਰੂ ਨਾਨਕ ਜੀ ਵਰਗਾ ਕੋਈ ਸਤਿਗੁਰੂ ਨਹੀਂ ਹੋਇਆ। ਦੁਨੀਆ ਦੇ ਅਵਤਾਰਾਂ ਦੇ ਕੋਲ ਕੋਈ ਪਾਪੀ ਆਇਆ ਹੈ, ਅਵਤਾਰ ਨੇ ਪਾਪੀ ਨੂੰ ਬਖਸ਼ਿਆ ਹੈ। ਗੁਰੂ ਨਾਨਕ ਜੀ ਆਪ ਜਾ ਕੇ ਪਾਪੀਆਂ ਦਾ ਬੂਹਾ ਖੜਕਾਉਂਦੇ ਨੇ ਵੀ ਬੂਹਾ ਖੋਲ, ਤੈਨੂੰ ਬਖਸ਼ਣ ਵਾਸਤੇ ਆਇਆ ਵਾਂ। ਤੁਸੀਂ ਸਿਆਣੇ ਹੋ, ਪੜ੍ਹੇ ਲਿਖੇ ਹੋ, ਦੱਸੋ ਸੱਜਣ ਠੱਗ ਗੁਰੂ ਨਾਨਕ ਜੀ ਦੇ ਕੋਲ ਆਇਆ ਸੀ ਜਾਂ ਗੁਰੂ ਨਾਨਕ ਪਾਤਸ਼ਾਹ ਸੱਜਣ ਠੱਗ ਦੇ ਕੋਲ ਗਏ? ਮੇਰਾ ਬਾਬਾ ਸੱਜਣ ਠੱਗ ਦੇ ਕੋਲ ਗਿਆ। ਨੂਰ ਸ਼ਾਹ ਜਾਦੂਗਰਨੀ ਬਾਬੇ ਦੇ ਕੋਲ ਆਈ ਤੇ ਬਾਬਾ ਗਿਆ, ਮੇਰਾ ਬਾਬਾ ਨਾਨਕ ਨੂਰ ਸ਼ਾਹ ਜਾਦੂਗਰਨੀ ਦੇ ਕੋਲ ਗਿਆ। ਭੂਮੀਆਂ ਚੋਰ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਆਇਆ ਜਾਂ ਗੁਰੂ ਨਾਨਕ ਪਾਤਸ਼ਾਹ ਭੂਮੀਏ ਚੋਰ ਦੇ ਕੋਲ ਗਏ? ਮੇਰਾ ਬਾਬਾ ਨਾਨਕ ਭੂਮੀਏ ਚੋਰ ਦੇ ਕੋਲ ਗਿਆ। ਗੁਰਮੁਖੋ, ਆਪ ਜਾ ਕੇ ਪਾਪੀਆਂ ਦੇ ਬੂਹਾ ਖੜਕਾ ਕੇ ਉਹਨਾਂ ਨੂੰ ਬਖਸ਼ਿਆ। ਹੇ ਗਰੀਬ ਨਵਾਜ਼ ਜੀ, ਗੁਰੂ ਨਾਨਕ ਜੀ ਵਰਗਾ ਕੋਈ ਸਤਿਗੁਰ ਨਹੀਂ ਹੋਇਆ। ਸੰਸਾਰ ਦਾ ਭਲਾ ਕਰਦਿਆਂ ਕਰਦਿਆਂ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਬਗਦਾਦ ਦੀ ਧਰਤੀ ਤੇ ਪਹੁੰਚਦੇ ਨੇ ਨਾ, ਬਗਦਾਦ ਦੇ ਲੋਕਾਂ ਨੇ ਇੱਕ ਕਾਨੂੰਨ ਬਣਾਇਆ ਸੀ। ਉਹ ਕਾਨੂੰਨ ਕੀ? ਇੱਥੇ ਕੋਈ ਰਾਗ ਨਾਦ ਨਹੀਂ ਗਾ ਸਕਦਾ। ਉਹਨਾਂ ਦਾ ਇਹ ਮੰਨਣਾ ਸੀ ਕਿ ਰਾਗ ਨਾਦ ਸ਼ੈਤਾਨ ਨੂੰ ਪੈਦਾ ਕਰਦੇ ਨੇ, ਇੱਥੇ ਕੋਈ ਸੰਗੀਤ ਨਹੀਂ ਗਾ ਸਕਦਾ, ਰਾਗ ਨਾਦ ਨਹੀਂ ਗਾ ਸਕਦਾ। ਇਹ ਚੀਜ਼ਾਂ ਦੀ ਮਨਾਹੀ ਸੀ ਬਗਦਾਦ ਦੇ ਵਿੱਚ। ਅੱਜ ਮੇਰੇ ਗੁਰੂ ਨਾਨਕ ਜੀ ਸੰਸਾਰ ਦਾ ਭਲਾ ਕਰਦਿਆਂ ਕਰਦਿਆਂ ਬਗਦਾਦ ਦੀ ਧਰਤੀ ਤੇ ਪਹੁੰਚੇ। ਇਧਰੋਂ ਅੰਮ੍ਰਿਤ ਵੇਲੇ ਦਾ ਸਮਾਂ ਹੋ ਗਿਆ ਤੇ ਗੁਰੂ ਨਾਨਕ ਪਾਤਸ਼ਾਹ ਪਤਾ ਕੀ ਕਹਿੰਦੇ? ਕਹਿੰਦੇ ਮਰਦਾਨਾ ਜੀ, ਰਬਾਬ ਛੇੜੋ, ਸਿਫਤ ਖੁਦਾਈ ਦੀ ਕਰੀਏ। ਕੀ ਆਖਿਆ? ਮਰਦਾਨਾ ਜੀ, ਰਬਾਬ ਛੇੜੋ, ਸਿਫਤ ਖੁਦਾਈ ਦੀ ਕਰੀਏ। ਹੁਣ ਵੀ ਅੰਮ੍ਰਿਤ ਵੇਲਾ ਗੁਰਮੁਖ ਹੋ ਗਿਆ ਜੀ। ਉਸ ਵੇਲੇ ਭਾਈ ਮਰਦਾਨਾ ਜੀ ਨੇ ਜਦੋਂ ਰਬਾਬ ਵਜਾਉਣੀ ਸ਼ੁਰੂ ਕੀਤੀ ਨਾ, ਗੁਰੂ ਨਾਨਕ ਪਾਤਸ਼ਾਹ ਪਤਾ ਕੀ ਬੋਲੇ? ਨਾਲ ਨਾਲ ਗੁਰਮੁਖੋ ਬੋਲਿਓ, ਗੁਰੂ ਨਾਨਕ ਪਾਤਸ਼ਾਹ ਕੀ ਬੋਲੇ? ਕਹਿੰਦੇ ਇੱਕ ਓੰਕਾਰ ਸਤਨਾਮ। ਬੋਲੋ, ਇੱਕ ਓੰਕਾਰ ਸਤਨਾਮ, ਇੱਕ ਓੰਕਾਰ ਸਤਨਾਮ, ਇੱਕ ਓੰਕਾਰ।
ਸਤਨਾਮ। ਜਦੋਂ ਮੇਰੇ ਬਾਬੇ ਨੇ ਕੀਰਤਨ ਸ਼ੁਰੂ ਕੀਤਾ ਨਾ, ਬਗਦਾਦ ਦੇ ਲੋਕ ਭੱਜੇ ਭੱਜੇ ਦਸਤਗੀਰ ਪੀਰ ਦੇ ਕੋਲ ਗਏ। ਇਹਦਾ ਨਾਮ ਸੀ ਗੁਰਮੁਖੋ ਸ਼ਾਹ ਬਲੋਚਾ, ਕਈ ਜਗ੍ਹਾ ਲਿਖਿਆ ਅਬਦੁਲ ਕਾਦਿਰ, ਪਰ ਜੋ ਪ੍ਰਚਲਿਤ ਨਾਮ ਹੈ ਉਹ ਦਸਤਗੀਰ। ਜਿਹੜਾ ਵੀ ਪੀਰ ਉਹ ਗੱਦੀ ਤੇ ਬੈਠਦਾ ਸੀ ਉਹਨੂੰ ਦਸਤਗੀਰ ਆਖਿਆ ਜਾਂਦਾ ਸੀ। ਬਗਦਾਦ ਦੇ ਲੋਕ ਭੱਜੇ ਭੱਜੇ ਗਏ, ਪੀਰ ਜੀ, ਪੀਰ ਦਸਤਗੀਰ ਜੀ, ਪਤਾ ਨਹੀਂ ਕੌਣ ਆਇਆ ਜੇ, ਉਹ ਸੰਗੀਤ ਗਾ ਰਿਹਾ ਜੇ, ਰਾਗ ਗਾ ਰਿਹਾ ਜੇ। ਤਾਂ ਪੀਰ ਇਧਰੋਂ ਲਾਲ ਪੀਲਾ ਹੋ ਗਿਆ। ਦਸਤਗੀਰ ਪੀਰ ਆਪਣੇ ਚੇਲਿਆਂ ਨੂੰ ਕਹਿੰਦਾ ਹੱਥਾਂ 'ਚ ਪੱਥਰ ਫੜ ਲਓ। ਬਗਦਾਦ ਦੇ ਲੋਕਾਂ ਨੂੰ ਕਹਿੰਦਾ ਹੱਥਾਂ 'ਚ ਪੱਥਰ ਫੜ ਲਓ, ਜਦੋਂ ਮੈਂ ਇਸ਼ਾਰਾ ਕਰਾਂਗਾ ਨਾ ਉਦੋਂ ਇਹ ਪੱਥਰ ਗੁਰੂ ਨਾਨਕ ਨੂੰ ਮਾਰਨੇ ਸ਼ੁਰੂ ਕਰ ਦਿਓ। ਸਤਸੰਗੀਓ, ਲੋਕਾਂ ਨੇ ਹੱਥਾਂ 'ਚ ਪੱਥਰ ਫੜ ਲਏ। ਇਧਰੋਂ ਪੀਰ ਅੱਗੇ ਅੱਗੇ ਦਸਤਗੀਰ, ਪਿੱਛੇ ਦੇ ਚੇਲੇ, ਹੋਰ ਲੋਕ ਬਗਦਾਦ ਦੇ ਉੱਥੇ ਪਹੁੰਚੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਪਰਮੇਸ਼ਰ ਦੀ ਸਿਫਤ ਪਏ ਕਰਦੇ ਸਨ, ਭਾਵ ਕੀਰਤਨ ਪਏ ਕਰਦੇ ਸਨ। ਪੀਰ ਬੜੇ ਗੁੱਸੇ 'ਚ ਬੋਲਿਆ, ਕਹਿੰਦਾ ਤੁਸੀਂ ਕੌਣ ਹੋ, ਤੁਹਾਨੂੰ ਪਤਾ ਨਹੀਂ ਇੱਥੇ ਸੰਗੀਤ ਦੀ ਮਨਾਹੀ ਹੈ। ਤੇ ਉਸ ਵੇਲੇ ਭਾਈ ਮਰਦਾਨਾ ਜੀ ਕਹਿੰਦੇ ਇਹ ਮੇਰੇ ਗੁਰੂ ਨਾਨਕ ਜੀ ਨੇ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਹਿੰਦਾ ਇੱਥੇ ਤਾਂ ਰਾਗ ਨਾਦ ਦੀ ਮਨਾਹੀ ਹੈ। ਹੁਣ ਗੁਰੂ ਨਾਨਕ ਪਾਤਸ਼ਾਹ ਬੜੇ ਸਹਿਜ ਵਿੱਚ ਬੋਲੇ, ਕਹਿੰਦੇ ਪੀਰ ਦਸਤਗੀਰ ਦੀ ਰਾਗ ਨਾਦ ਦੀ ਮਨਾਹੀ ਕਿਉਂ ਹੈ? ਤਾਂ ਪੀਰ ਦਸਤਗੀਰ ਕਹਿੰਦਾ ਰਾਗ ਨਾਦ ਸ਼ੈਤਾਨ ਨੂੰ ਪੈਦਾ ਕਰਦੇ ਨੇ। ਤੇ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਪੀਰ ਦਸਤਗੀਰ ਇਹ ਤੇਰਾ ਭੁਲੇਖਾ ਹੈ। ਕਹਿੰਦੇ ਗਲਾਸ ਹੋਵੇ ਨਾ, ਜੇ ਕੋਈ ਉਹਦੇ 'ਚ ਅੰਮ੍ਰਿਤ ਰੂਪੀ ਦੁੱਧ ਪਾ ਦੇਵੇ, ਉਹ ਗਲਾਸ ਦਾ ਕੰਮ ਹੈ ਉਹ ਚੀਜ਼ ਨੂੰ ਸੰਭਾਲਣਾ। ਜੇ ਗਲਾਸ ਵਿੱਚ ਕੋਈ ਜ਼ਹਿਰ ਬਿੱਖ ਪਾ ਦੇਵੇ, ਉਹਦਾ ਕੰਮ ਹੈ ਸੰਭਾਲਣਾ। ਇਹਦੇ 'ਚ ਗਲਾਸ ਦਾ ਕੋਈ ਕਸੂਰ ਨਹੀਂ, ਪਾਉਣ ਵਾਲੇ ਦਾ ਕਸੂਰ ਹੈ, ਉਹ ਅੰਮ੍ਰਿਤ ਰੂਪੀ ਦੁੱਧ ਪਾ ਰਿਹਾ ਹੈ ਜਾਂ ਬਿੱਖ ਰੂਪੀ ਜ਼ਹਿਰ ਪਾ ਰਿਹਾ ਹੈ। ਸਤਿਗੁਰੂ ਜੀ ਕਹਿੰਦੇ ਇਸੇ ਤਰ੍ਹਾਂ ਰਾਗ ਨਾਦ ਦਾ ਕੋਈ ਕਸੂਰ ਨਹੀਂ, ਇਹ ਤਾਂ ਬੋਲਣ ਵਾਲੇ ਤੇ ਡਿਪੈਂਡ ਕਰਦਾ ਨਾ, ਉਹ ਰਾਗ ਨਾਦ ਦੇ ਵਿੱਚ ਪਰਮੇਸ਼ਰ ਦੀ ਸਿਫਤ ਕਰ ਰਿਹਾ ਹੈ ਜਾਂ ਗੰਦਨ ਮੰਦਨ ਗੀਤ ਬੋਲ ਰਿਹਾ ਹੈ। ਸਤਿਗੁਰੂ ਜੀ ਕਹਿੰਦੇ ਜੇ ਕੋਈ ਪ੍ਰੇਮ ਦੇ ਨਾਲ ਰਾਗ ਨਾਦ ਵਿੱਚ ਪਰਮੇਸ਼ਰ ਦੀ ਸਿਫਤ ਕਰੇ ਨਾ, ਇਹ ਸਿਫਤ ਆਤਮਾ ਨੂੰ ਪਰਮਾਤਮਾ ਨਾਲ ਮਿਲਾ ਦਿੰਦੀ ਹੈ।
ਜੇ ਕੋਈ ਰਾਗ ਨਾਦ ਦੇ ਵਿੱਚ ਪਰਮੇਸ਼ਰ ਦੀ ਸਿਫਤ ਕਰੇ, ਪਰਮੇਸ਼ਰ ਦੀ ਵਡਿਆਈ ਕਰੇ, ਇਹ ਵਡਿਆਈ, ਇਹ ਸਿਫਤ ਰਾਗ ਨਾਦ ਚ ਗਾਉਣ ਦੇ ਨਾਲ ਆਤਮਾ ਨੂੰ ਪਰਮਾਤਮਾ ਨਾਲ ਮਿਲਾ ਦਿੰਦੀ ਹੈ। ਹੁਣ ਪੀਰ ਦਸਤਗੀਰ ਦਾ ਸੁਰ ਥੋੜ੍ਹਾ ਨੀਵਾਂ ਹੋ ਗਿਆ। ਆਖਣ ਲੱਗਾ, ਹੇ ਗੁਰੂ ਨਾਨਕ ਜੀ, ਫਿਰ ਤੁਸੀਂ ਮੇਰੇ ਤਿੰਨ ਸਵਾਲਾਂ ਦੇ ਜਵਾਬ ਦੇ ਦਿਓ ਮੈਨੂੰ, ਮੇਰੇ ਨਾਲ ਚੱਲੋ। ਆਪਣੇ ਮਹਿਲਾਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੂੰ ਲੈ ਗਿਆ ਜੀ। ਹੁਣ ਪੀਰ ਦਸਤਗੀਰ ਪਹਿਲਾ ਸਵਾਲ ਕਰਦਾ ਹੈ, ਕਹਿੰਦਾ ਗੁਰੂ ਨਾਨਕ ਜੀ ਰੱਬ ਹੈ? ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹਾਂ ਰੱਬ ਹੈ। ਤੇ ਅੱਗੋਂ ਆਖਣ ਲੱਗਾ ਜੇ ਰੱਬ ਹੈ ਤਾਂ ਰੱਬ ਤੋਂ ਪਹਿਲਾਂ ਕੌਣ ਸੀ? ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਪੀਰ ਦਸਤਗੀਰ ਕੁਝ ਅਸ਼ਰਫੀਆਂ ਮੰਗਾ। ਕਹਿੰਦਾ ਵੇਖੋ ਮੇਰੇ ਸਵਾਲ ਦਾ ਜਵਾਬ ਅਜੇ ਦਿੱਤਾ ਨਹੀਂ ਤੇ ਭੇਟਾ ਪਹਿਲਾਂ ਹੀ ਮੰਗੀ ਜਾ ਰਹੇ ਨੇ, ਹੁਣ ਜਵਾਬ ਚਾਹੀਦਾ ਸੀ ਗੁਰਮੁਖੋ। ਚੇਲੇ ਨੂੰ ਇਸ਼ਾਰਾ ਕੀਤਾ, ਅਸ਼ਰਫੀਆਂ ਆ ਗਈਆਂ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਪੀਰ ਦਸਤਗੀਰ ਅਸ਼ਰਫੀਆਂ ਗਿਣ। ਕਹਿੰਦਾ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਨੇ ਇਸ਼ਾਰਾ ਕੀਤਾ, ਗਿਣਤੀ ਤੂੰ ਭੁੱਲ ਗਿਆ, ਦੁਬਾਰਾ ਗਿਣਤੀ ਕਰ। ਕਹਿੰਦਾ ਅਜੇ ਛੇ ਤੱਕ ਗਿਣਤੀ ਕੀਤੀ ਹੈ। ਗੁਰੂ ਨਾਨਕ ਜੀ ਕਹਿੰਦੇ ਤੂੰ ਗਿਣਤੀ ਭੁੱਲ ਗਿਆ। ਇਹ ਦੁਬਾਰਾ ਗਿਣਤੀ ਸ਼ੁਰੂ ਕਰਦਾ, ਇੱਕ, ਦੋ, ਤਿੰਨ। ਬਾਬੇ ਨੇ ਫਿਰ ਇਸ਼ਾਰਾ ਕੀਤਾ, ਕਹਿੰਦੇ ਪੀਰ ਦਸਤਗੀਰ ਫਿਰ ਗਿਣਤੀ ਭੁੱਲ ਗਿਆ। ਕਹਿੰਦਾ ਮਹਾਰਾਜ ਅਜੇ ਤਿੰਨ ਤੱਕ ਗਿਣਤੀ ਕੀਤੀ ਹੈ, ਕਿਤੇ ਤੈਨੂੰ ਕਿਹਾ ਭੁੱਲ ਗਿਆ ਗਿਣਤੀ, ਹੁਣ ਜਵਾਬ ਚਾਹੀਦਾ ਸੀ ਗੁਰਮੁਖੋ। ਗੁਰੂ ਨਾਨਕ ਜੀ ਕਹਿੰਦੇ ਦੁਬਾਰਾ ਗਿਣਤੀ ਕਰ। ਕਹਿੰਦਾ ਇੱਕ, ਬਾਬੇ ਨੇ ਉੱਥੇ ਇਸ਼ਾਰਾ ਕੀਤਾ, ਕਹਿੰਦੇ ਰੁਕ ਜਾ, ਫਿਰ ਗਿਣਤੀ ਭੁੱਲ ਗਿਆ। ਹੈਰਾਨ ਹੋ ਗਿਆ, ਕਹਿੰਦਾ ਬਾਬਾ ਅਜੇ ਤਾਂ ਗਿਣਤੀ ਸ਼ੁਰੂ ਕੀਤੀ, ਭੁੱਲ ਕਿੱਥੋਂ ਗਿਆ? ਗੁਰੂ ਨਾਨਕ ਪਾਤਸ਼ਾਹ ਕਹਿੰਦੇ ਗਿਣਤੀ ਭੁੱਲ ਗਿਆ, ਦੁਬਾਰਾ ਗਿਣਤੀ ਕਰ। ਕਹਿੰਦਾ ਇੱਕ, ਬਾਬੇ ਨੇ ਫਿਰ ਇਸ਼ਾਰਾ ਕੀਤਾ, ਪੀਰ ਦਸਤਗੀਰ ਫਿਰ ਗਿਣਤੀ ਭੁੱਲ ਗਿਆ। ਕਹਿੰਦਾ ਮਹਾਰਾਜ ਇੱਕ ਤੋਂ ਪਹਿਲਾਂ ਕੁਝ ਨਹੀਂ ਹੁੰਦਾ, ਇੱਕ ਤੋਂ ਗਿਣਤੀ ਸ਼ੁਰੂ ਹੁੰਦੀ ਹੈ। ਕਹਿੰਦੇ ਤੇਰੇ ਪਹਿਲੇ ਸਵਾਲ ਦਾ ਜਵਾਬ ਹੀ। ਮਹਾਰਾਜ ਸਮਝਿਆ ਨਹੀਂ। ਕਹਿੰਦੇ ਕੀ ਸਵਾਲ ਸੀ? ਕਹਿੰਦੇ ਮੈਂ ਆਖਿਆ ਸੀ ਰੱਬ ਤੋਂ ਪਹਿਲਾਂ ਕੌਣ ਹੈ? ਕਹਿੰਦੇ ਇਸੇ ਤਰ੍ਹਾਂ ਜੇ ਇੱਕ ਤੋਂ ਪਹਿਲਾਂ ਕੁਝ ਨਹੀਂ, ਇੱਕ ਤੋਂ ਪਹਿਲਾਂ ਵੀ ਇੱਕ ਹੈ, ਇਸੇ ਤਰ੍ਹਾਂ ਰੱਬ ਤੋਂ ਪਹਿਲਾਂ ਕੁਝ ਨਹੀਂ, ਰੱਬ ਤੋਂ ਪਹਿਲਾਂ ਵੀ ਰੱਬ ਹੀ ਹੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇੱਕ ਤੋਂ ਹੀ ਸੰਸਾਰ ਦੀ ਉਤਪਤੀ ਹੋਈ ਹੈ, ਇੱਕ ਓੰਕਾਰ ਪਰਮੇਸ਼ਰ ਤੋਂ ਹੀ ਸੰਸਾਰ ਦੀ ਉਤਪਤੀ ਹੋਈ ਹੈ। ਕਹਿੰਦਾ ਮਹਾਰਾਜ ਦੂਜਾ ਸਵਾਲ, ਜੇ ਰੱਬ ਹੈ ਫਿਰ ਰੱਬ ਰਹਿੰਦਾ ਕਿੱਥੇ ਹੈ? ਸਤਿਗੁਰੂ ਕਹਿੰਦੇ ਪੀਰ ਦਸਤਗੀਰ ਦੁੱਧ ਮੰਗਾਓ। ਕਹਿੰਦਾ ਲੱਗਦਾ ਬਾਬੇ ਨੂੰ ਭੁੱਖ ਲੱਗ ਗਈ ਹੁਣ।
ਚੇਲੇ ਨੂੰ ਇਸ਼ਾਰਾ ਕੀਤਾ, ਦੁੱਧ ਆ ਗਿਆ ਜੀ। ਮਹਾਰਾਜ ਦੁੱਧ ਵੱਲ ਨਾ ਵੇਖੀ ਜਾਣ ਵੇਖੀ ਜਾਣ। ਕਹਿੰਦਾ ਸਤਿਗੁਰੂ ਦੁੱਧ ਬੜਾ ਸ਼ੁੱਧ ਹੈ, ਇਹ ਦੁੱਧ ਸ਼ੁੱਧ ਹੈ, ਚ ਕੋਈ ਮਿਲਾਵਟ ਨਹੀਂ। ਮਹਾਰਾਜ ਕਹਿੰਦੇ ਕੁਝ ਹੈ ਇਹਦੇ ਚ? ਕਹਿੰਦਾ ਮਹਾਰਾਜ ਕੁਝ ਨਹੀਂ ਵਿੱਚ ਹੈਗਾ। ਕਹਿੰਦੇ ਧਿਆਨ ਨਾਲ ਵੇਖ, ਵਿੱਚ ਕੁਝ ਹੈ? ਕਹਿੰਦਾ ਮਹਾਰਾਜ ਦੁੱਧ ਬਿਲਕੁਲ ਸ਼ੁੱਧ ਹੈ, ਬੇਝਿਜਕ ਹੋ ਕੇ ਪੀ ਲੋ, ਦੁੱਧ ਵਿੱਚ ਕੋਈ ਮਿਲਾਵਟ ਨਹੀਂ। ਮਹਾਰਾਜ ਕਹਿੰਦੇ ਦੁੱਧ ਵਿੱਚ ਕੁਝ ਹੈ, ਪੀਰ ਧਿਆਨ ਨਾਲ ਵੇਖ, ਇਹਦੇ 'ਚ ਮਲਾਈ ਵੀ ਹੈ, ਇਹਦੇ 'ਚ ਦਹੀਂ ਵੀ ਹੈ, ਇਹਦੇ 'ਚ ਮੱਖਣ ਵੀ ਹੈ, ਇਹਦੇ ਵਿੱਚ ਘਿਓ ਵੀ ਹੈ। ਕਹਿੰਦਾ ਮਹਾਰਾਜ ਉਹ ਤਾਂ ਹੈ, ਪਰ ਇਹਦੇ ਵਾਸਤੇ ਘਲਣਾ ਘਲਣੀ ਪਵੇਗੀ। ਪਹਿਲਾਂ ਦੁੱਧ ਨੂੰ ਜਾਗ ਲਗਾਵਾਂਗੇ, ਫਿਰ ਦਹੀਂ ਜੰਮੇਗਾ, ਫਿਰ ਦਹੀਂ ਨੂੰ ਰਿੜਕਾਂਗੇ, ਫਿਰ ਮੱਖਣ ਨਿਕਲੇਗਾ, ਫਿਰ ਮੱਖਣ ਨੂੰ ਗਰਮ ਕਰਾਂਗੇ, ਫਿਰ ਘਿਓ ਬਣੇਗਾ। ਇਹਦੇ ਲਈ ਘਲਣਾ ਘਲਣੀ ਪਵੇਗੀ। ਤੇ ਮਹਾਰਾਜ ਕਹਿੰਦੇ ਤੇਰੇ ਦੂਜੇ ਸਵਾਲ ਦਾ ਜਵਾਬ ਵੀ। ਮਹਾਰਾਜ ਉਹ ਕਿਵੇਂ? ਕਿਤੇ ਤੂੰ ਆਖਿਆ ਸੀ ਰੱਬ ਰਹਿੰਦਾ ਕਿੱਥੇ ਹੈ? ਇਸੇ ਤਰ੍ਹਾਂ ਜਿਵੇਂ ਦੁੱਧ ਵਿੱਚ ਸਭ ਕੁਝ ਹੈ, ਮੱਖਣ ਵੀ ਹੈ, ਦਹੀਂ ਵੀ ਹੈ, ਘਿਓ ਵੀ ਹੈ, ਲੱਸੀ ਵੀ ਹੈ, ਇਸੇ ਤਰ੍ਹਾਂ ਉਹ ਰੱਬ ਸੰਸਾਰ ਵਿੱਚ ਵਸਦਾ ਹੈ, ਕਣ ਕਣ ਵਿੱਚ ਵਸਦਾ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿਵੇਂ ਘਿਓ ਮੱਖਣ ਹਾਸਲ ਕਰਨ ਵਾਸਤੇ ਪਹਿਲਾਂ ਘਲਣਾ ਘਲਣੀ ਪੈਂਦੀ ਹੈ ਨਾ, ਇਸੇ ਤਰ੍ਹਾਂ ਪਰਮਾਤਮਾ ਨੂੰ ਹਾਸਲ ਕਰਨ ਵਾਸਤੇ ਉਹ ਵੀ ਘਲਣਾ ਘਲਣੀ ਪੈਂਦੀ ਹੈ। ਆਪਣੇ ਅੰਦਰ ਸ਼ਰਧਾ ਬਣਾਉਣੀ ਪੈਂਦੀ ਹੈ, ਹਿਰਦੇ 'ਚ ਉਹਦਾ ਪ੍ਰੇਮ ਵਸਾਉਣਾ ਪੈਂਦਾ ਹੈ, ਫਿਰ ਉਹ ਕਣ ਕਣ ਵਿੱਚ ਨਜ਼ਰ ਆਉਂਦਾ ਹੈ। ਪੜ੍ਹਦੇ ਨਾ ਘਟ ਘਟ ਮੇ ਹਰਜੂ ਬਸੇ। ਮਹਾਰਾਜ ਤੀਜਾ ਸਵਾਲ ਮੇਰਾ ਫਿਰ, ਉਹ ਰੱਬ ਕਰਦਾ ਕੀ ਹੈ? ਤੇ ਮਹਾਰਾਜ ਕਹਿੰਦੇ ਵੇਖ ਤੂੰ ਸਾਨੂੰ ਬਾਰ-ਬਾਰ ਸਵਾਲ ਪੁੱਛਦਾ ਪਿਆ, ਆਪ ਤੂੰ ਉੱਚੀ ਜਗ੍ਹਾ ਤੇ ਬੈਠਾ, ਸਾਨੂੰ ਨੀਵੀਂ ਜਗ੍ਹਾ ਤੇ ਬਿਠਾਇਆ। ਮਹਾਰਾਜ ਭੁੱਲ ਗਿਆ ਮੈਂ, ਆਓ ਮੇਰੇ ਸਿੰਘਾਸਨ ਤੇ ਤੁਸੀਂ ਬੈਠੋ। ਗੁਰੂ ਨਾਨਕ ਪਾਤਸ਼ਾਹ ਨੂੰ ਸਿੰਘਾਸਨ ਤੇ ਬਿਠਾਤਾ, ਆਪ ਥੱਲੇ ਆ ਗਿਆ। ਮਹਾਰਾਜ ਕਹਿੰਦੇ ਤੇਰਾ ਤੀਜਾ ਸਵਾਲ ਕੀ ਸੀ? ਮਹਾਰਾਜ ਰੱਬ ਕਰਦਾ ਕੀ ਹੈ? ਮਹਾਰਾਜ ਕਹਿੰਦੇ ਇਹੋ ਕੰਮ ਕਰਦਾ ਹੀ। ਮਹਾਰਾਜ ਸਮਝਿਆ ਨਹੀਂ, ਕਹਿੰਦੇ ਥੱਲੇ ਵਾਲੇ ਨੂੰ ਸਿੰਘਾਸਨ ਤੇ ਬਿਠਾ ਦਿੰਦਾ ਹੈ ਤੇ ਸਿੰਘਾਸਨ ਵਾਲੇ ਨੂੰ ਥੱਲੇ ਬਿਠਾ ਦਿੰਦਾ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ
ਭਿਖਾਰੀ। ਵਾਹਿਗੁਰੂ।
ਉਸ ਵੇਲੇ ਗੁਰਮੁਖੋ ਫਿਰ ਪੀਰ ਦਸਤਗੀਰ ਨੇ ਸਤਿਗੁਰ ਦੇ ਚਰਨਾਂ ਤੇ ਮੱਥਾ ਟੇਕਿਆ, ਨਮਸਕਾਰ ਕੀਤੀ। ਤੇ ਉਹ ਪੀਰ ਦਸਤਗੀਰ ਨੇ ਫਿਰ ਗੁਰੂ ਨਾਨਕ ਜੀ ਦੇ ਨਾਮ ਤੇ ਇੱਕ ਉੱਥੇ ਇਮਾਰਤ ਬਣਾਈ, ਤੇ ਉਹ ਇਮਾਰਤ ਉੱਪਰ ਇਹ ਲਾਈਨਾਂ ਲਿਖੀਆਂ, ਸੰਸਾਰ ਦਾ ਭਲਾ ਕਰਦਿਆਂ ਕਰਦਿਆਂ ਗੁਰੂ ਨਾਨਕ ਜੀ ਬਗਦਾਦ ਆਏ ਤੇ ਲੋਕਾਂ ਨੂੰ ਸਿੱਧੇ ਰਸਤੇ ਪਾਇਆ। ਸੰਨ ਉੱਨੀ ਸੌ ਵੀਹ ਦੇ ਵਿੱਚ ਭਾਰਤ ਦਾ ਇੱਕ ਗੁਰਮੁਖੋ ਸੰਨਿਆਸੀ ਸਾਧੂ ਹੋਇਆ, ਉਹ ਉੱਥੇ ਗਿਆ। ਜਦੋਂ ਉਹਨੇ ਇਹ ਲਾਈਨਾਂ ਪੜ੍ਹੀਆਂ ਨਾ, ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਆਏ, ਸੰਸਾਰ ਦਾ ਭਲਾ ਕਰਦਿਆਂ ਕਰਦਿਆਂ, ਤੇ ਉਹਦੇ ਅੰਦਰ ਸ਼ਰਧਾ ਬਣੀ। ਉਹਨੇ ਕਿਤਾਬ ਲਿਖੀ, ਉਹ ਕਿਤਾਬ ਦਾ ਨਾਮ ਹੈ ਜੀ ਸਨੋ ਵਰਲਡ। ਉਹ ਕਿਤਾਬ 'ਚ ਗੁਰੂ ਨਾਨਕ ਪਾਤਸ਼ਾਹ ਦੀ ਵਡਿਆਈ ਲਿਖਦਾ ਹੈ, ਗੁਰੂ ਨਾਨਕ ਪਾਤਸ਼ਾਹ ਦੀ ਵਡਿਆਈ ਦੀ ਕਵਿਤਾ ਲਿਖਦਾ ਹੈ ਤੇ ਨਾਲ ਇਹ ਲਿਖਦਾ ਹੈ, ਅੱਜ ਵੀ ਬਗਦਾਦ ਦੇ ਵਿੱਚ ਤਿੰਨ ਕਹਾਵਤਾਂ ਮਸ਼ਹੂਰ ਨੇ। ਉਹ ਤਿੰਨ ਕਹਾਵਤਾਂ ਕਿਹੜੀਆਂ? ਜਦੋਂ ਕੋਈ ਬਗਦਾਦ ਦੇ ਵਿੱਚ ਬੰਦਾ ਦਾਅਵਾ ਕਰੇ ਨਾ, ਮੈਂ ਇਹ ਕੰਮ ਕਰ ਲਾਂਗਾ, ਮੈਂ ਸਾਰੇ ਕੰਮ ਕਰ ਲਵਾਂਗਾ, ਉੱਥੋਂ ਦੇ ਲੋਕ ਕਹਿੰਦੇ ਨੇ ਵੀ ਤੂੰ ਕੋਈ ਬਾਬਾ ਨਾਨਕ ਵਾ, ਸਾਰੇ ਕੰਮ ਕਰ ਲਵੇਂਗਾ। ਉਹ ਬਾਬਾ ਨਾਨਕ ਜੀ ਹੀ ਸਾਰੇ ਕੰਮ ਕਰ ਸਕਦੇ ਨੇ। ਜੇ ਕੋਈ ਬੰਦਾ ਉੱਥੇ ਢੋਂਗ ਕਰਦਾ ਹੈ, ਢੋਂਗੀ ਹੋਵੇ, ਉੱਥੋਂ ਦੇ ਲੋਕ ਕਹਿੰਦੇ ਨੇ ਅਬਾਲਕ ਬਾਬਾ ਨਾਨਕ, ਇਹ ਬਾਬਾ ਨਾਨਕ ਹੋਣ ਦਾ ਢੋਂਗ ਪਿਆ ਕਰਦਾ ਹੈ। ਸਤਸੰਗੀਓ, ਹੁਣ ਤੀਸਰੀ ਕਹਾਵਤ, ਜੇ ਕੋਈ ਕਿਸੇ ਨੂੰ ਕੋਈ ਸਵਾਲ ਪੁੱਛੇ, ਕੋਈ ਸਵਾਲ ਤੇ ਸਵਾਲ ਪੁੱਛਦਾ ਜਾਵੇ ਪੁੱਛਦਾ ਜਾਵੇ, ਉਹ ਫਿਰ ਅੱਗੋਂ ਕਹਿੰਦਾ, ਭਰਾਵਾ ਮੈਂ ਕੋਈ ਬਾਬਾ ਨਾਨਕ ਨਹੀਂ ਜੋ ਤੇਰੇ ਸਾਰੇ ਸਵਾਲਾਂ ਦਾ ਜਵਾਬ ਦੇ ਦੇਵਾਂ। ਉਹ ਕਹਿੰਦਾ ਅਨਾ ਮੂੰਹ ਬਾਬਾ ਨਾਨਕ, ਭਰਾਵਾ ਮੈਂ ਕੋਈ ਬਾਬਾ ਨਾਨਕ ਨਹੀਂ ਜੋ ਤੇਰੇ ਸਾਰੇ ਸਵਾਲਾਂ ਦਾ ਮੈਂ ਜਵਾਬ ਦੇ ਦੇਵਾਂ। ਅੱਜ ਵੀ ਤਿੰਨ ਕਹਾਵਤਾਂ ਇਹ ਬਗਦਾਦ ਦੇ ਵਿੱਚ ਮਸ਼ਹੂਰ ਨੇ। ਸਤਸੰਗੀਓ, ਇੱਧਰ ਬਾਬਾ ਬੁੱਢਾ ਸਾਹਿਬ ਜੀ ਆਖਣ ਲੱਗੇ, ਹੇ ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਨਾਨਕ ਵਰਗਾ ਕੋਈ ਸਤਿਗੁਰ ਨਹੀਂ ਹੋਇਆ, ਗੁਰੂ ਅੰਗਦ ਵਰਗਾ ਕੋਈ ਸਿੱਖ ਨਹੀਂ ਹੋਇਆ, ਗੁਰੂ ਅਮਰਦਾਸ ਵਰਗਾ ਕੋਈ ਸੇਵਕ ਨਹੀਂ ਹੋਇਆ, ਗੁਰੂ ਰਾਮਦਾਸ ਜੀ ਵਰਗਾ ਕੋਈ ਜਵਾਈ ਨਹੀਂ ਹੋਇਆ ਤੇ ਗੁਰੂ ਅਰਜਨ ਦੇਵ ਪਿਤਾ ਜੀ ਵਰਗਾ ਕੋਈ ਦਿਆਲੂ ਨਹੀਂ ਹੋਇਆ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਆਓ, ਜਿੰਨਾ ਕੁ ਸਮਾਂ ਮਹਾਂਪੁਰਖਾਂ ਵੱਲੋਂ ਹੁਕਮ ਹੋਇਆ ਸੀ, ਸਮਾਂ ਗੁਰਮੁਖ ਹੋ ਚੁੱਕਿਆ ਹੈ। ਸਤਿਗੁਰੂ ਦਾ ਕੋਟਨ ਕੋਟ ਸ਼ੁਕਰਾਨਾ, ਧੰਨਵਾਦ ਜੋ ਆਪ ਹੀ ਗਰੀਬ ਨਿਵਾਜ ਸਤਿਗੁਰੂ ਜੀ ਨੇ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਦੇ ਅਸਥਾਨ ਤੇ ਇਹ ਰੈਣ ਸਬਾਈ ਕਰਾਉਣ ਦੀ ਜੋ ਸਤਿਗੁਰੂ ਨੇ ਪ੍ਰੇਰਣਾ ਦਿੱਤੀ ਆਪ ਹੀ। ਵਾਹਿਗੁਰੂ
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 ਵਾਹਿਗੁਰੂ।
ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।